Rajvir ਵੀਰੇ ਨੂੰ ਮੈਂ ਪੰਜ ਪੰਜ ਮਿੰਟਾਂ ਵਾਸਤੇ ਮਿਲਿਆ ਸੀ, ਉਹ ਵੀ ਉਹ ਜੀ ਘੜੀ ਸੀ, ਉਹਨਾਂ ਦੇ ਫਾਦਰ ਸਾਹਿਬ ਦੇ ਭੋਗ 'ਤੇ ਮਿਲਿਆ ਸੀ ਮੈਂ, ਮੇਰੇ ਖਿਆਲ ਤਿੰਨ ਚਾਰ ਸਾਲ ਪਹਿਲੋਂ ਲੋਕਡਾਊਨ ਦੇ ਵਿੱਚ। ਅਤੇ ਉਹੀ ਪੰਜ ਮਿੰਟ ਦੀ ਮੇਰੀ ਮੁਲਾਕਾਤ ਆ। ਮੇਰੀ ਕਦੇ ਫੋਨ 'ਤੇ ਵੀ ਡਿਸਕਸ਼ਨ ਨਹੀਂ ਹੋਈ, ਕਦੇ ਮੇਰੀ ਵੀਰੇ ਨਾਲ ਗੱਲ ਨਹੀਂ ਹੋਈ, ਨਾ ਮੇਰੀ ਕਦੇ ਇੰਟਰਨੈਟ 'ਤੇ ਕਦੇ ਕੋਈ ਗੱਲ ਹੋਈ ਆ। ਮਤਲਬ ਮੈਂ ਸਿਰਫ ਉਹੀ ਪੰਜਾਂ ਮਿੰਟਾਂ ਵਾਸਤੇ ਵੀਰੇ ਨੂੰ ਮਿਲਿਆ। ਬਟ ਮੈਂ ਚਲੋ ਗਾਣੇ ਸੁਣੇ, ਸਾਰਾ ਕੁਛ ਹੋਇਆ। ਪਰ ਜਦੋਂ ਜਿੱਦਣ ਐਕਸੀਡੈਂਟ ਹੋਇਆ, ਸਾਨੂੰ ਨਿਊਜ਼ ਮਿਲੀ ਜਿੱਦਣ, ਮੇਰਾ ਅਤੇ ਘੁੱਗੀ ਭਾਜੀ ਦਾ ਹੀ ਸੀਨ ਸੀਗਾ। ਅਸੀਂ ਬੰਬੂ ਘਾਟ ਦਾ ਸ਼ੂਟ ਕਰਦੇ ਸੀ, ਸਾਨੂੰ ਕਰਮਜੀਤ ਬਾਈ ਦਾ ਫੋਨ ਆਇਆ, ਕਰਮਜੀਤ ਅਨਮੋਲ ਵੀਰੇ ਦਾ, ਵੀ ਆਪਣੇ ਵਾਲੇ rajvir ਦੇ ਸੱਟ ਵੱਜੀ ਹੈ। ਅਤੇ ਉਹ ਸਾਨੂੰ ਪਤਾ ਅਸੀਂ ਸਵੇਰੇ ਮਤਲਬ ਉੱਦਣ ਚਲੋ ਅਨਫੋਰਚੂਨੇਟ ਸੀਗਾ, ਅਸੀਂ ਵੀ ਫਸੇ ਸੀਗੇ, ਕੋਈ ਇਹੋ ਜਿਹਾ ਦਿਨ ਸੀ ਉੱਦਣ ਸ਼ੂਟ ਦਾ ਸਾਡਾ ਵੀ ਚਲੋ ਪ੍ਰੋਡਿਊਸਰ ਪੁਆਇੰਟ ਆਫ View ਤੋਂ ਵੀ ਉਹ ਛੱਡਿਆ ਨਹੀਂ ਸੀ ਜਾ ਸਕਦਾ, ਉਹ ਛੱਡ ਕੇ ਅਸੀਂ ਨਹੀਂ ਸੀ ਦੌੜ ਸਕਦੇ ਰਾਈਟ ਅਵੇ। ਬਟ ਚਲੋ ਮੇਰਾ ਤਾਂ ਫਿਰ ਵੀ ਇਹ ਹਿਸਾਬ ਦਾ ਸੀਨ ਸੀਗਾ ਵੀ ਮੈਂ ਚੁੱਪ ਰਹਿਣਾ ਸੀ, ਥੋੜ੍ਹਾ ਜਿਹਾ ਮੈਂ ਸੈਡ ਜਿਹਾ ਰਹਿਣਾ ਸੀ। ਅਤੇ ਅਨਫੋਰਚੂਨੇਟ ਅਤੇ ਭਾਜੀ ਘੁੱਗੀ ਭਾਜੀ ਵਾਸਤੇ ਉਹ ਥੋੜ੍ਹਾ ਜਿਹਾ ਮਤਲਬ ਕਾਮੇਡੀ, ਕਾਮੇਡੀ ਨਹੀਂ ਮੈਂ ਕਹਿ ਸਕਦਾ, ਥੋੜ੍ਹਾ ਜਿਹਾ ਪ੍ਰਾਊਡਲੀ ਅਤੇ ਹੱਸ ਕੇ ਜੇ ਪਰਫੋਰਮ ਕਰਨਾ ਸੀ। ਅਤੇ ਮੈਂ ਭਾਜੀ ਦੀਆਂ ਅੱਖਾਂ ਵੱਲ ਵੇਖਦਾ ਸੀ ਉਦੋਂ ਵੀ ਇਹਨਾਂ ਦੀਆਂ ਵੀ ਅੱਖਾਂ 'ਚ ਪਾਣੀ ਅਤੇ ਮੈਨੂੰ ਵੀ ਸਾਨੂੰ ਵੀ ਨਾ ਸਮਝ ਲੱਗੇ। ਸਾਨੂੰ ਮਤਲਬ ਤੁਸੀਂ ਬਲੀਵ ਨਹੀਂ ਕਰਨਾ ਵੀ ਅਸੀਂ ਉਹ ਚਾਰ ਪੰਜ ਘੰਟੇ ਲੰਚ ਤੋਂ ਮਤਲਬ ਆਲਮੋਸਟ ਲਾ ਲਓ ਤੁਸੀਂ, ਸਾਨੂੰ ਬਾਰਾਂ ਇੱਕ ਬਾਰਾਂ ਕੁ ਵਜੇ ਬਾਰਾਂ ਇੱਕ ਵਜੇ ਫੋਨ ਆਇਆ ਅਤੇ ਉਹ ਤੋਂ ਲੈ ਕੇ ਅਸੀਂ ਚਾਰ ਪੰਜ ਵਜੇ ਤੱਕ ਉਹ ਸਮਾਂ ਕਿਵੇਂ ਕੱਢਿਆ। ਅਤੇ ਉਸ ਤੋਂ ਬਾਅਦ 'ਚ ਨਾਲ ਦੀ ਨਾਲ ਅਸੀਂ ਗੱਡੀਆਂ ਭਜਾਈਆਂ ਅਤੇ ਅਸੀਂ ਮੋਹਾਲੀ ਆ ਗਏ। ਸੋ ਮਤਲਬ ਚਲੋ ਐਨੀ ਹੋ ਪੁਰਾਣੀਆਂ ਗੱਲਾਂ, ਮੈਂ ਫਿਰ ਸਿੱਧਾ ਆਪਾਂ ਇਸ ਮੁੱਦੇ 'ਤੇ ਮੇਨ ਗੱਲ ਮੈਂ ਜਿਹੜੀ ਮੇਨ ਕਰਾਂ, ਅਠਾਈ ਤਰੀਕ ਨੂੰ ਫਿਲਮ ਆਉਣੀ ਹੈ, ਜਿਹਦੇ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ। ਅਤੇ ਮੈਂ ਸਿਰਫ ਤੁਹਾਨੂੰ ਇਹੋ ਬੇਨਤੀ ਕਰਨੀ ਵੀ ਚਲੋ ਅਸੀਂ ਫਿਲਮਾਂ ਕਰਦੇ ਹਾਂ, ਸਾਰਾ ਕੁਛ ਕਰਦੇ ਹਾਂ, ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ ਵੇਖੋ ਨਾ ਵੇਖੋ, that's a separate thing, ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ, rajvir ਦੀ ਫਿਲਮ ਵੇਖਣੀ ਜ਼ਰੂਰ ਹੈ। ਅਤੇ ਤੁਸੀਂ ਜਿੱਥੇ ਕਿਤੇ ਵੀ ਹੋ ਦੁਨੀਆ ਦੇ ਵਿੱਚ, ਅਤੇ ਫਿਲਮ ਬਹੁਤ ਵੱਡੇ ਲੈਵਲ 'ਤੇ ਰਿਲੀਜ਼ ਹੋਊਗੀ ਅਤੇ ਸਾਡੇ ਡਿਸਟਰੀਬਿਊਟਰ ਸਾਹਿਬ ਵੀ ਸਾਡੇ ਨਾਲ ਨੇ, ਪ੍ਰਮੋਟਰ ਵੀ ਸਾਰੇ ਨਾਲ ਨੇ, ਅਤੇ ਵਧੀਆ ਲੈਵਲ 'ਤੇ ਫਿਲਮ ਰਿਲੀਜ਼ ਹੋਊਗੀ। ਤੁਸੀਂ ਜਿੱਥੇ ਮਰਜ਼ੀ ਹੋਵੋ ਦੁਨੀਆ ਦੇ ਕੋਨੇ 'ਚ, ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ। ਅਤੇ ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਹੀ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ, because ਇਸ ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਣੀ ਹੈ। ਸੋ ਜੋ ਵੀ ਇਹ ਫਿਲਮ ਤੋਂ ਕਮਾਇਆ ਜਾਣਾ ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ। ਮੇਰੀ ਬਸ ਤੁਹਾਨੂੰ ਇਹੋ ਬੇਨਤੀ ਹੈ ਵੀ ਤੁਸੀਂ ਸਾਡੀਆਂ ਫਿਲਮਾਂ ਆਉਣੀਆਂ ਅਤੇ ਉਹ ਮੈਂ ਆਪ ਹੀ ਮੈਂ ਬੇਨਤੀ ਕਰਦਾ, ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਆ ਜੇ, ਪਰ ਆਹ ਨਹੀਂ ਤੁਸੀਂ ਮਿਸ ਕਰਨੀ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। Thank you so much.
Thank you Ammy. ਔਰ ਵਾਕਈ ਜਿੱਦਣ ਸਾਨੂੰ ਉੱਥੇ ਕੰਮ ਕਰਦੇ ਨੂੰ ਖਬਰ ਮਿਲੀ, ਉਦੋਂ ਤੱਕ ਵੀ ਵਿਸ਼ਵਾਸ ਇਹ ਸੀ ਕਿ ਅਸੀਂ ਬਾਬੇ ਤੋਂ ਵਾਪਸ ਲੈ ਲਾਂਗੇ rajvir ਨੂੰ, ਕੁਛ ਨਹੀਂ ਹੁੰਦਾ, ਸੱਟਾਂ ਲੱਗਦੀਆਂ ਰਹਿੰਦੀਆਂ, ਪਰ ਪਤਾ ਨਹੀਂ ਸੀ ਕਿ ਇੰਨਾ ਕੁਛ ਗੰਭੀਰ ਵਾਪਰ ਜਾਏਗਾ, ਕਿਉਂਕਿ rajvir ਦੇ ਸਰੀਰ ਨਾਲ ਉਹ ਹਾਦਸਾ ਵਾਪਰਿਆ ਸੀ, ਐਟ the same time ਲੱਖਾਂ ਰੂਹਾਂ ਦੇ ਨਾਲ ਉਹ ਹਾਦਸਾ ਵਾਪਰਿਆ ਸੀ, ਤੇ ਉਹ ਅੱਜ ਤੱਕ ਵੀ ਹਾਦਸੇ ਦੀ ਪੀੜ ਲੱਖਾਂ ਰੂਹਾਂ ਹੰਢਾ ਰਹੀਆਂ।